ਲੋ ਜੀ ਭਾਈਓ, ਬਰਸਾਤ ਆ ਰਹੀ ਹੈ ਤੇ ਜ਼ਿੰਦਗੀ 'ਚ ਪਹਿਲੀ ਵਾਰ ਮਤਲਬ ਮੀਂਹ ਦੇ ਮੌਸਮ 'ਚ ਮਤਲਬ ਮੋਬਾਈਲ ਲੈ ਕੇ ਘੁੰਮ ਰਿਹਾ, ਵੀ ਡਰ ਜਿਹਾ ਨਹੀਂ ਹੈਗਾ ਵੈਸੇ ਕਿ ਭਿੱਜ ਜਾਏਗਾ ਕਿ ਨਹੀਂ ਭਿੱਜਦਾ। ਹੌਸਲਾ ਜਿਹਾ ਹੈ ਵੀ ਸ਼ਾਇਦ 1.5 ਲੱਖ ਰੁਪਇਆ ਲੱਗਿਆ ਤੇ ਹੁਣ ਹਾਲੇ ਵੀ ਜੇ ਭਿੱਜ ਗਏ ਫੋਨ ਤੇ ਫਿਰ ਤਾਂ ਬਸ ਯਾਰ, ਫਿਰ ਤਾਂ ਧੱਕਾ ਹੀ ਹੈ। ਲਓ ਜੀ, ਇੱਥੇ ਪਾਣੀ ਪਾਣੀ ਹੋਇਆ ਪਿਆ ਕੰਮ। ਲਓ ਜੀ, ਆਹ ਆਪਣਾ ਜਿਹੜਾ ਪਲਾਟ ਹੈਗਾ, ਇੱਥੇ ਪਾਣੀ ਪਾਣੀ ਹੋਇਆ ਪਿਆ ਕੰਮ। ਤੇ ਆਹ ਬੂਟੇ ਉੱਗੇ ਪਏ ਆ ਨਿੱਕੇ ਨਿੱਕੇ। ਆਹ ਸਾਡਾ ਨਿੱਕਾ ਜਿਹਾ ਪਾਰਕ ਬੀਜਿਆ ਹੋਇਆ ਸੀ, ਜਿਹੜਾ ਤੱਲਾ ਹੈਗਾ, ਤੇ ਇੰਜੋਏ ਕਰ ਰਹੇ ਆ ਬਰਸਾਤ ਦੇ ਵਿੱਚ, ਵਧੀਆ ਲੱਗ ਰਿਹਾ। ਤੇ ਉਹ ਬੱਦਲ ਦੇਖ ਰਿਹਾ, ਉਹ ਬੱਦਲ ਤੋਂ ਕਣੀਆਂ ਡਿੱਗ ਰਹੀਆਂ ਨੇ ਸਿੱਧੀਆਂ। ਹਾਂ, ਸਿੱਧੀਆਂ ਉੱਤੇ ਡਿੱਗ ਰਹੀਆਂ ਨੇ ਕਣੀਆਂ ਉਸ ਬੱਦਲ ਤੋਂ। ਤੇ ਨਾਇਰਾ ਮੇਰਾ ਬੇਟਾ ਕਿੱਥੇ ਭੱਜਾ ਫਿਰਦਾ ਹੈ? ਨਾਇਰੂ ਬੇਟੇ, ਇੱਥੇ ਆਓ।